ਮੋਹਾਲੀ ਸ਼ਹਿਰ ਮਾਰਕੀਟ ਵਿੱਚ ਹੁਲੜਬਾਜੀ ਕਰਨ ਵਾਲੀ ਮੰਡੀਰ ਚੈਨਸਨੇਚ ਹਿੱਟ ਐਂਡ ਰਨ ਦੇ ਦੋਸ਼ੀ ਵਾਹਨ ਚੋਰੀ ਕਰਨ ਵਾਲੇ ਅਤੇ ਚੇਨ ਖੋ ਕਰਨ ਵਾਲੇ ਨਸ਼ੀ ਵੇਚਣ ਵਾਲਿਆਂ ਤੇ ਕੀਤੀ ਗਈ ਕਾਰਵਾਈ ਵੱਖ-ਵੱਖ ਮਕਦਮਿਆਂ ਵਿੱਚ ਮੋਹਾਲੀ ਦੇ ਥਾਣਾ ਫੇਸ 1 ਅਤੇ ਥਾਣਾ ਮਟਰ ਪੁਲਿਸ ਵੱਲੋਂ ਪੰਜ આરોપી ਗ੍ਰਿਫਤਾਰ ਕੀਤੇ ਗਏ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਮੋਹਿਤ ਅਗਰਵਾਲ ਨੇ ਦੱਸਿਆ ਕੀ ਮੁਹਾਲੀ ਦੇ 3B2 ਮਾਰਕੀਟ ਵਿੱਚ ਕਾਰ ਤੇ ਹੁੱਲੜ ਬਾਜੀ ਕਰਨ ਵਾਲੇ આરોપી ਨੂੰ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਵੱਖ-ਵੱਖ ਮੁਕਦਮਿਆਂ ਵਿੱਚ ਪੰਜ આરોપીਾਂ ਦੀ ਗ੍ਰਿਫਤਾਰੀ ਕੀਤੀ ਗਈ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਸਾਡੇ ਪਿਛਲੇ ਦਿਨਾਂ ਦੇ ਵਿੱਚ ਪੰਜ ਮੁਕਦਮੇ ਜਿਹੜੇ ਅਸੀਂ ਉਹਦੇ ਵਿੱਚ ਪ੍ਰੈਸ ਕੀਤਾ ਨੇ ਵੱਖ-ਵੱਖ ਵਰਤਾਂ ਦੇ ਵਿੱਚ ਉਹਨਾਂ ਸੰਬੰਧੀ ਰੱਖੀ ਗਈ ਹੈ ਇਦੇ ਵਿੱਚ ਪੰਜ ਕੇਸ ਨੇ ਮੁੱਢੇ ਤੌਰ ਤੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ 3B2 ਮਾਰਕੀਟ ਦੇ ਵਿੱਚ 1 ਸਤੰਬਰ ਦੀ ਜਿਹੜੀ ਦਰਮਿਆਨੀ ਰਾਤ ਨੂੰ ਉੱਥੇ ਦੋ ਜਿਹੜੀਆਂ ਕਾਰਾਂ ਨੇ ਉਹ ਡ੍ਰਿਫਟਿੰਗ ਦੀ ਇੱਕ ਵੀਡੀਓ ਆਈ ਸੀਗੀ ਕਿ ਉੱਥੇ ਡ੍ਰਿਫਟ ਹੋ ਰਹੀਆਂ ਨੇ ਤਾਂ ਉਹ ਸੰਬੰਧੀ ਅਸੀਂ ਜਿਹੜਾ ਹੈਗਾ ਡੇਂਜਰ ਡਰਾਈਵਿੰਗ ਦਾ ਇੱਕ ਐਫ ਆਈ ਆਰ ਲੌਂਚ ਕੀਤੀ ਗਈ ਹੈ 201 ਨੰਬਰ ਜਿਹਦੇ ਵਿੱਚ 281 292 ਬੀ ਐਨ ਐਸ ਅਤੇ 184 199 ਮੋਟਰ ਵਹੀਕਲ ਐਕਟ ਦੇ ਤਹਿਤ ਮੁਕਦਮਾ ਦਰਜ ਕਰਕੇ ਦੋਨੋਂ ਨਾਮਲੂ ਗੱਡੀਆਂ ਦੇ ਖਿਲਾਫ ਕੀਤਾ ਗਿਆ ਜਿਹਦੇ ਵਿੱਚੋਂ ਸਾਡੇ ਵੱਲੋਂ ਸਾਡੀ ਮੋਟਰ ਪੁਲਿਸ ਵੱਲੋਂ ਬੜੀ ਵਿਧੀਆ ਕਾਰਗੁਜ਼ਾਰੀ ਕਰਦੇ ਹੋਏ ਉਹਨਾਂ ਦੇ ਜਿਹੜੇ ਨੰਬਰ ਟਰੇਸ ਕਰਕੇ ਕਰਾਂਦੇ ਉਹਨਾਂ ਦੇ ਵਿੱਚ ਇੱਕ ਐਕਸੀਡੈਂਟ ਗੱਡੀ ਸੀਗੀ ਜਿਹੜੀ ਉਹਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕੀਤਾ ਉਹਦੇ ਜਿਹੜਾ ਦੋਸ਼ੀ ਹੈ ਜਗਜੀਤ ਸਿੰਘ ਉਹਨੂੰ ਅਰੈਸਟ ਵੀ ਕਰ ਲਿਆ ਮੁਕਦਮੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੀ ਦੂਸਰੀ ਇੱਕ ਵਰਨਾਕਾਰ ਸੀਗੀ ਉਹਦਾ ਵੀ ਅਸੀਂ ਨੰਬਰ ਟਰੇਸ ਕਰ ਲਿਆ ਤੇ ਉਹਨੂੰ ਵੀ ਜਲਦੀ ਅਸੀਂ ਜਿਹੜਾ ਹੈਗਾ ਰਾਉਂਡ ਅਪ ਤੇ ਗ੍ਰਿਫਤਾਰ ਕਰ ਲਾਂਗੇ ਬੰਦੇ ਨੂੰ ਇਸ ਜੀ ਡਰਫਟਿੰਗ ਵਾਲਾ ਮਸਲਾ ਜੀ ਸਰ ਇਹ ਤوڑا ਗੁੱਟਾ ਕੋਤੇ ਲਗਾਤਾ ਰਹਤਾ ਹੈ ਕਿ ਨੂੰ ਬਾਕੀ ਦੇ ਦੇਖਦਾ ਇਤਨਾ ਤੋੜ ਲਗਾਤਾ ਕੁੰਬੂ ਵੋਕੀ ਦੀ ਅੰਕਾਈ ਤਿੰਤਾ ਹੀ ਆਂ ਕੀ ਕਾਰਨ ਹੈ ਕਿ ਇਹ ਨਹੀਂ ਖੜੀ ਗਈ ਆ ਉਹ ਪੱਕਾ ਨਾਤਾ ਵੀ ਫਟ ਗਿਆ ਕੋਤੇ ਖੜ ਗਿਆ ਤੇ ਫਿਰ ਵੀ ਫੁੱਟੋ ਬਾਅਦ ਇਸ ਬਾਅਦ ਮੈਂ ਕਹੂੰਗਾ ਜੀ ਤੁਸੀਂ ਹੁਣ 3B2 ਮਾਰਕੀਟ ਪਰ ਵਿਜ਼ਿਟ ਕਰਕੇ ਦੇਖੋ ਤੇ ਫਿਰ ਤੁਸੀਂ ਮੈਨੂੰ ਖੁਦ ਹੀ ਦੱਸਿਓ ਅਸੀਂ ਜਿਹੜਾ ਹੈਗਾ ਉੱਥੇ ਸਾਡਾ ਵੈਸੇ ਵੀ ਰੈਂਡਮ ਨਾਕਾ ਬੰਦੀ ਸਾਡੀ ਚੱਲਦੀ ਸੀਗੀ ਹੁਣ ਅਸੀਂ ਕੁਝ ਦਿਨਾਂ ਤੋਂ ਉੱਥੇ ਇੱਕ ਪੱਕੀ ਨਾਕਾ ਬੰਦੀ ਕਰਤੀ ਹੈ ਸ਼ਾਮ ਨੂੰ ਸਾਡੇ ਪੱਕਾ ਨਾਕਾ ਬੰਦੀ ਹੁੰਦੀ ਹੈ ਉੱਥੇ ਅਸੀਂ ਐਂਟਰੀ ਤੇ ਐਗਜ਼ਿਟ ਪੁਆਇੰਟ 2 ਬਣਾ ਦਿੱਤੇ ਨੇ ਜਿਹਦੇ ਵਿੱਚੋਂ ਇੱਕ ਸਾਈਡ ਤੋਂ ਐਂਟਰ ਹੋਊਗਾ ਤੇ ਦੂਸਰੀ ਸਾਈਡ ਤੋਂ ਐਗਜ਼ਿਟ ਤੇ ਦੋਨੋਂ ਸਾਈਡ ਤੇ ਸਾਡੇ ਜਿਹੜੇ ਪੁਲਿਸ ਪਰਸਨਲ ਡਿਪਲੋਏ ਹੁੰਦੇ ਨੇ ਤੇ ਉਹ ਸਾਰੀ ਚੈਕਿੰਗ ਕਰਕੇ ਜਿਹੜਾ ਹੈਗਾ ਰੂਟੀਨ ਚ ਇਹ ਚੱਲ ਰਿਹਾ ਹੈ ਤੇ ਇਹ ਵਿਦਨ ਮਤਲਬ ਸਾਨੂੰ ਇਸ ਕੰਮ ਨੂੰ ਕੀਤੇ ਹਨ ਹਜੇ 5-6 ਦਿਨ ਹੋਏ ਨੇ ਤੇ ਉਹਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ ਜਿਹਦੇ ਵਿੱਚ ਅਸੀਂ ਮੋਰ ਦੈਨ 20 ਵਹੀਕਲ ਇੰਪਾਉਂਡ ਕਰ ਚੁੱਕੇ ਹਾਂ ਐਂਡ ਮੋਰ ਦੈਨ 50 ਚਲਾਨਿੰਗ ਜਿਹੜੀ ਹੈਗੀ ਆ ਸਿਰਫ ਰਿਵਤੂ ਮਾਰਕੀਟ ਦੇ ਵਿੱਚ ਹੀ ਇਹ ਹੋ ਚੁੱਕੀ ਹੈ ਤੇ ਜੇ ਹੁਣ ਤੁਸੀਂ ਵਿਜ਼ਿਟ ਕਰਕੇ ਦੇਖੋ ਤੁਸੀਂ ਡਿਫਰੈਂਸ ਤੁਹਾਨੂੰ ਪਤਾ ਲੱਗੇਗਾ ਤਾਂ ਵੈਸੇ ਵੀ ਇਹ ਜਿਹੜੇ ਹੈਗੇ ਨੇ ਆਮ ਪਬਲਿਕ ਜਨਤਾ ਆਂਦੀ ਹੈ ਉਹਨਾਂ ਦਾ ਆਪ ਵੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਦੋਂ ਅਸੀਂ ਕਿਸੇ ਪਬਲਿਕ ਪਲੇਸ ਤੇ ਜਾ ਰਹੇ ਹਾਂ ਤਾਂ ਅਸੀਂ ਉੱਥੇ ਕਿਸ ਤਰੀਕੇ ਦੇ ਨਾਲ ਬਿਹੇਵ ਕਰਨਾ ਹੈ ਉੱਥੇ ਕੋਈ ਜਿਹੜੀ ਹੈਗੀ ਕਾਰ ਦੇ ਵਿੱਚ ਡਰਿੰਕਿੰਗ ਨਹੀਂ ਹੋਣੀ ਚਾਹੀਦੀ ਠੀਕ ਹੈ ਜੀ ਉੱਥੇ ਕੋਈ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਫੈਮਲੀਜ਼ ਆਉਂਦੀਆਂ ਨੇ ਪਰਿਵਾਰ ਆਉਂਦੇ ਨੇ ਤਾਂ ਉਸ ਅਕੋਰਡਿੰਗਲੀ ਅਸੀਂ ਬਿਹੇਵ ਕਰੀਏ ਜੇ ਹੁਣ ਸਾਡੇ ਵੱਲੋਂ ਹੁਣ ਜਦੋਂ ਨਹੀਂ ਇਹ ਚੀਜ਼ਾਂ हटੀਆਂ ਤਾਂ ਅਸੀਂ ਸਖਤੀ ਦਾ ਰੋਕੋ ਅਪਣਾਇਆ ਤੇ ਅਸੀਂ ਪ੍ਰੋਪਰ ਉੱਥੇ ਨਾਕਾਬੰਦੀ ਕਰ ਦਿੱਤੀ ਗਈ ਹੈ ਤੇ ਜੇ ਅੱਗੇ ਤੋਂ ਜਿਵੇਂ ਵੀ ਕੋ ਤਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਦੀ ਹੈ ਕਿਹੜੇ ਕਿਸੇ ਕਰਨ ਕਿਹੜਾ ਜੀ ਜਿਹੜਾ ਆਪਣਾ ਜਗਜੀਤ ਸਿੰਘ ਹੈ ਜੀ ਐਚਐਮ ਕੋਰਸਾਫ ਦਾ ਰਹਿਣ ਵਾਲਾ ਹੈ ਜੀ ਆਊਟਸਾਈਡ ਹਾਂ ਜੀ ਆਊਟਸਾਈਡ ਦਾ ਸੀਗਾ ਜੀ ਮਤਲਬ ਇਹ ਇੱਥੇ ਵੈਸੇ ਹੀ ਆਉਂਦੇ ਸੀ ਮਾਰਕੀ ਤੇ ਜਾਂ ਉਦਣ ਆਇਆ ਸੀਗਾ ਚੰਡੀਗੜ੍ਹ ਦੇਖੋ ਵੀ ਕੰਮ ਘੁੰਮਣ ਫਿਰਨ ਲੋਕ ਆਉਂਦੇ ਨੇ ਮੋਹਾਲੀ ਦੇ ਵਿੱਚ ਆ ਕੇ ਕੋਈ ਕਿਸੇ ਕੰਮ ਤੇ ਆਉਂਦਾ ਹੈ ਜਿਹੜੀ ਇਹ ਪਰਟੀਕੂਲਰ ਗੱਡੀ ਹੈ ਦਿਸ ਇਜ਼ ਟੈਕਸੀ ਇਹ ਟੈਕਸੀ ਡਰਾਈਵਰ ਹੈਗਾ ਤੇ ਇਹ ਟੈਕਸੀ ਸੀ ਜਿਹਨੂੰ ਜਿਹਦੇ ਨਾਲੇ ਸਟੰਡ ਕੀਤਾ ਗਿਆ ਪਰ ਇਸ ਤੋਂ ਇਲਾਵਾ ਵੀ ਬੰਦੇ ਜਿਹੜੇ ਆਉਂਦੇ ਨੇ ਉਹ ਇਹ ਜਿਹਦੋ ਸੀ ਰੀਸੈਂਟਲੀ ਗੱਡੀਆਂ ਐਪੌਂਡ ਕੀਤੀਆਂ ਨੇ ਕਈ ਹਿਮਾਚਲ ਦੀਆਂ ਗੱਡੀਆਂ ਨੇ ਕੋਈ ਹਰਿਆਣਾ ਤੋਂ ਵੀ ਹੈਗੀਆਂ ਨੇ ਰਾਜਸਥਾਨ ਦੀ ਵੀ ਹੈਗੀਆਂ ਤਾਂ ਇਸ ਤਰੀਕੇ ਨਾਲ ਨਾ ਮੋਹਾਲੀ ਚੰਡੀਗੜ੍ਹ ਜਿਸ ਤਰ੍ਹਾਂ ਹੈਗਾ ਇੱਕ ਆਬਵੀਅਸਲੀ ਚੰਡੀਗੜ੍ਹ ਆਪਣਾ ਕੈਪੀਟਲ ਵੀ ਹੈਗੀ ਪੰਜਾਬ ਦੀ ਇਹ ਹਰਿਆਣੇ ਦੀ ਉਸ ਬੇਸਿਸ ਦੇ ਉੱਤੇ ਉਹਰੇ ਵੱਖੋ ਵੱਖਰਾ ਕਰਾਊਡ ਹੁੰਦਾ ਤੇ ਮੁਹਾਲੀ ਕਿਉਂਕਿ ਟਰਾਈ ਸਿਟੀ ਦਾ ਪਾਰਟ ਆ ਜਾਂਦਾ ਤਾਂ ਇੱਥੇ ਹਰ ਪਾਸੇ ਜਿਹੜਾ ਹੈਗਾ ਲੋਕਾਂ ਦੇ ਦੇਖੋ ਜੀ ਜਿੱਥੇ ਮਾਰਕੀਟ ਏਰੀਆ ਹੈਗਾ ਹੁਣ ਬਾਲੀਆਂ ਤਾਂ ਸਿਟੀਆਂ ਹੈ ਨਹੀਂ ਜਿੱਥੇ ਤੁਸੀਂ ਕਹੋ ਕਿ ਬੜੀਆਂ ਉਹ ਨੇ ਤਕਰੀਬਨ ਜਿਹੜੀਆਂ ਜਿੱਥੇ ਚਹਲ ਪਹਿਲ ਰਹਿੰਦੀ ਹੈ ਉਹ ਜਿਵੇਂ ਤੁਸੀਂ ਥੋੜਾ ਜਿਆ ਰੂਰਲ ਬੈਲਟ ਚਾਹੋਗੇ ਤਾਂ ਦੇਖੋਗੇ ਮੰਡੀਆਂ ਨੇ ਉਹ ਸ਼ਾਮ ਨੂੰ ਬੰਦ ਹੋ ਜਾਂਦਾ ਤੇ ਜਿਹੜੀ ਇੱਕ ਚੈਲੋ ਕਾਸਮੋਪੋਲੀਟਨ ਲਾਈਫ ਨੂੰ ਦੇਖਣ ਦੇ ਲੋਕ ਚੰਡੀਗੜ੍ਹ ਮੁਹਾਲੀ ਸਾਈਡ ਆਉਂਦੇ ਨੇ ਸੋ ਉਹ ਨੈਚੁਰਲ ਜੀ ਗੱਲ ਹੈ ਉਰੇ ਕ라우ਡ ਯੂਥ ਵੀ ਹੈਗਾ ਜੀ ਕਾਲਜਸ ਵੀ ਹੈਗੇ ਨੇ ਜਿੰਨਾਂ ਪੜਦੀ ਵੀ ਹੈ ਉਰੇ ਆ ਕੇ ਠੀਕ ਹੈ ਤੇ ਉਸ ਤਰੀਕੇ ਦੇ ਨਾਲ ਹੀ ਸਾਰਾ ਜਿਹੜਾ ਹੈਗਾ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ ਹਨ